Motors Moga. ਇਹ ਐਟਲ ਗਰਾਰੀ ਹੈ ਜੀ, fortuner ਦੇ ਵਿੱਚ ਚੱਲਦੀ ਹੈ। ਕੋਈ ਗੱਲਾਂ ਫੇਕ ਨਹੀਂ, ਜਿੰਨੀ ਕੋਈ ਚੀਜ਼ ਨੂੰ ਖੋਲ੍ਹ ਕੇ ਡੀਪ ਕਰਕੇ ਅਸੀਂ ਦੱਸਣਾ ਚਾਹੁੰਦੇ ਹਾਂ। ਬੜੇ ਦੋਸਤ ਪਿਆਰ ਕਰਦੇ ਐ ਤੇ ਕੁਝ ਗਲਤ ਕਮੈਂਟ ਵਾਲਿਆਂ ਨੂੰ ਤਾਂ ਛੱਡ ਦਿਓ ਯਾਰ। ਜਿਹੜੇ ਚੰਗਾ ਕਮੈਂਟ ਪਾਉਂਦੇ ਨੇ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਦੇਖੋ ਵੀ ਅਗਰ ਮੈਂ ਇਹਨੂੰ ਨਾ ਖੋਲ੍ਹਦਾ ਤੇ ਤੁਹਾਡੇ ਧਿਆਨ 'ਚ ਨਾ ਲਿਆਉਂਦਾ ਤੇ ਤੁਸੀਂ ਵੀ ਕਿਤੇ ਇੰਜਨ ਕਰਾਉਣਾ ਹੁੰਦਾ ਤੇ ਤੁਹਾਨੂੰ ਵੀ ਪਤਾ ਨਾ ਹੁੰਦਾ ਵੀ ਬਾਈ ਜੀ ਇਹ ਐ ਗਰਾਰੀ ਖੁੱਲ੍ਹ ਜਾਂਦੀ ਹੈ। ਹਾਂਜੀ ਬਾਈ ਜੀ, ਇਹ ਖੁੱਲ੍ਹ ਜਾਂਦੀ ਹੈ, ਅਲੱਗ-ਅਲੱਗ ਪਾਰਟ ਹੋ ਜਾਂਦੇ ਆ। ਇਹਨਾਂ ਦੇ ਵਿੱਚ ਵੀ ਥਰਸਟ ਵਾਸ਼ਲਾਂ ਟਾਈਪ ਹੈਗਾ। ਜਦੋਂ ਇਹ ਕਚਰਾ ਹੋਊਗਾ ਤਾਂ ਸੀਜ਼ ਮਾਰਨ ਦਾ ਡਰ ਹੁੰਦਾ ਹੈ। ਸੋ ਸੱਜਣੋ, ਕੋਈ ਗੱਲਾਂ ਦਾ ਕੜਾਹ ਨਹੀਂ ਹੈਗਾ। ਜਿਹੜੇ ਲੋਕ ਪਿਆਰ ਕਰਦੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਹ fortuner ਦੇ ਟਾਈਮਿੰਗ ਨੂੰ ਫਿਕਸ ਕਰਦੀ ਹੈ।
ਕਿਸੇ ਪਾਸੇ ਦੀ। ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰੀਤ ਬਾਈ ਮੋਗੇ ਤੋਂ। fortuner ਦਾ ਇੰਜਨ ਹੈ ਜੀ। ਪਾਉ ਜੀ ਨੇੜੇ ਆਇਓ। ਪਿਸਟਨ ਪਾਇਆ ਸੀ ਜੀ ਪੁਰਾਣੇ, ਤੇ ਆਹ ਦੇਖੋ ਜੀ, ਤਿੰਨ ਹਜ਼ਾਰ ਦੀ ਗੇਜ ਆਪਾਂ ਨਹੀਂ ਖਿੱਚੀ ਜਾਂਦੀ, ਬਹੁਤ ਟਾਈਟ ਹੈ, ਹੱਥ ਨਾ ਵੱਢਿਆ ਜਾਵੇ ਕਿਤੇ। ਆਪਾਂ ਇਹਨੂੰ ਇਦਾਂ ਕੱਢਦੇ ਹਾਂ ਜੀ। ਅੱਲਾ, ਪਿਸਟਨ ਪੁਰਾਣੇ ਟੋਇਟਾ ਦੇ ਜੀ, ਗੱਡੀ ਸੀਜ਼ ਮਾਰ ਗਈ ਸੀ। ਤਿੰਨ ਹਜ਼ਾਰ ਆ ਪਿਆ ਜੀ, ਦਿਖ ਰਿਹਾ ਬੇਟਾ? ਸੋ ਦੋਸਤੋ, ਇਹ ਤਾਂ ਆਪਾਂ ਪਿਸਟਨ ਦੀ ਕਲੀਅਰੈਂਸ ਕੀਤੀ ਆ। ਐਕਚੁਅਲੀ ਚ ਕੀ ਹੈ, ਜੇ ਮੈਂ ਕਹਾਂ ਕੰਪਨੀ ਜ਼ੀਰੋ ਪੁਆਇੰਟ ਪੰਜ ਐਮ ਐਮ ਰਿੰਗਾਂ ਦਾ ਕਲੀਅਰੈਂਸ ਰੱਖਦੀ ਹੈ, ਮੈਂ ਨਹੀਂ ਉਹ ਸਮਝਦਾ ਵੀ ਚਲੋ ਕੋਈ ਗੱਲ ਨਹੀਂ, ਆਪਾਂ ਦੇਸੀ ਜਿਹੇ ਮਿਸਤਰੀ ਆ, ਕਿਉਂਕਿ ਕਸਟਮਰ ਗੱਡੀ ਭਜਾਉਣੋਂ ਨਹੀਂ ਹਟਦਾ। ਤੇ ਇਹਦੀ ਕਲੀਅਰੈਂਸ ਆਪਾਂ ਤਿੰਨ ਹਜ਼ਾਰ ਦੀ ਦਿੱਤੀ ਹੈ। ਲਗਭਗ ਤਿੰਨ ਇੰਚ ਤੋਂ ਪਿਸਟਨ ਵੱਡਾ ਹੈ। ਥਿਊਰੀ ਕਹਿੰਦੀ ਹੈ ਇੱਕ ਹਜ਼ਾਰ ਇੱਕ ਇੰਚ ਮਗਰ ਪਿਸਟਨ ਲੈਸ ਰੱਖੋ। ਸਵਿਫਟਾਂ ਲਗਭਗ ਦੋ ਸਵਾ ਦੋ ਇੰਚ ਦੇ ਕਰੀਬ ਹੁੰਦੀਆਂ, ਅਸੀਂ ਉਹਨੂੰ ਦੋ ਦੀ ਕਲੀਅਰੈਂਸ ਦਿੰਦੇ ਹਾਂ। ਠੀਕ ਹੈ ਜੀ। ਇਹ ਬਹੁਤ ਵਧੀਆ ਕੰਪਨੀ ਦਾ ਹੈ। ਬਹੁਤ ਸਾਰੀਆਂ ਗੱਡੀਆਂ ਦੇ ਵਿੱਚ ਅੱਠ ਹਜ਼ਾਰ ਦੀ ਗੇਜ ਪੈਂਦੀ ਹੁੰਦੀ ਹੈ ਟਰੱਕਾਂ ਦੇ ਵਿੱਚ, ਲੇਲੈਂਡ ਦੇ ਇੰਜਣ 'ਚ। ਸੋ ਆਪਾਂ ਇਹਦੀ ਕਲੀਅਰੈਂਸ ਦਿਖਾਤੀ। ਬੇਟਾ ਨੇੜੇ ਆਓ, ਇੱਕ ਕੰਮ ਕਰੀਏ ਹੋਰ। ਇੱਥੇ ਕੀ ਤੁਸੀਂ ਦੇਖ ਰਹੇ ਹੋ, ਨਜ਼ਰ ਆ ਰਿਹਾ ਜਰਾ? ਆਹ ਕੀ ਦਿੱਤਾ ਬੇਟਾ? ਹੋਲ ਹੈ ਨਾ, ਇਹਦੇ ਅੰਦਰ ਹੋਲਾਂ ਦੇ ਗਾਂਹ ਫਿਰ ਹੋਲ ਦਿੱਤੇ ਹੋਏ ਆ। ਉਹ ਦਿਖ ਰਿਹਾ ਬਰੀਕ ਬਰੀਕ ਹੋਲ, ਆਹ ਹੋਲ ਦਿੱਤੇ ਹੋਏ। ਸੱਜਣੋ ਇੱਧਰ ਆ ਜਾ ਬੇਟਾ। ਇਹ ਦਿੱਤੇ ਆ ਜੀ, ਜਦੋਂ ਟੈਂਪਰੇਚਰ ਹਾਈ ਹੋ ਜਾਂਦਾ ਪਿਸਟਨ ਦਾ, ਜਿਹੜਾ ਆਇਲ ਦਾ ਟੈਂਪਰੇਚਰ, ਜੋ ਪਾਣੀ ਦਾ ਟੈਂਪਰੇਚਰ ਆਇਲ ਕੂਲਰ ਦੇ ਥਰੂ ਇੰਜਣ ਦੇ ਵਿੱਚ, ਉਹ ਸਾਹਮਣੇ ਫੁਹਾਰੇ ਬਣੇ ਹੋਏ। ਆ ਜਾ ਬੇਟਾ, ਪਾਉ ਫੁਹਾਰੇ ਦਿਖਾਓ ਪਰਲੇ ਪਾਸੇ ਜਾ ਕੇ। ਆਹ ਲੋ ਜੀ, ਆਹ ਬਣਿਆ ਜੀ ਫੁਹਾਰੇ। ਜੱਕੇ ਬੇਟਾ, ਪਰਾਂ ਦੀ ਵੀ ਦਿਖਾ ਦਿਓ।
ਦਿਸ ਗਿਆ ਬੇਟਾ? ਐਨੂੰ ਆ ਜਾਓ ਬੇਟਾ। ਇਹ ਕਿਉਂ ਦਿੱਤੇ ਹੋਏ ਆ ਜੀ? ਇੱਕ ਤਾਂ ਜਿਹੜਾ ਕਨੈਕਟਿੰਗ ਰੋਡ ਹੈ, ਉਹਨੂੰ ਤੇਲ ਜਾਵੇ ਇੱਥੇ, ਕਨੈਕਟਿੰਗ ਪੈਨ ਨੂੰ, ਕਨੈਕਟਿੰਗ ਬੁਸ਼ ਨੂੰ, ਕਨੈਕਟਿੰਗ ਰੋਡ ਨੂੰ, ਠੀਕ ਹੈ ਜੀ। ਇੱਕ ਤੇਲ ਦਾ ਫੁਹਾਰਾ ਇਹਦੇ ਅੰਦਰਲੇ ਹਾਈ ਟੈਂਪਰੇਚਰ ਨੂੰ ਸੱਤ ਸੌ ਡਿਗਰੀ, ਛੇ ਸੌ ਡਿਗਰੀ, ਜਿਵੇਂ ਐਗਜ਼ਾਸਟ ਗੈਸ ਰੀਸਰਕੂਲੇਸ਼ਨਸ ਇਹਨੂੰ ਕੂਲ ਕਰਦਾ, ਉਵੇਂ ਤੇਲ ਵੀ ਕੂਲ ਕਰੇ। ਸੋ ਇਹ ਤਾਂ ਹੋ ਗਿਆ ਜੀ ਇਹ ਫੰਡਾ। ਆ ਜਾਓ ਬੇਟਾ, ਆ ਜਾਓ। ਆਹ ਫਿਲਰ ਗੇਜ ਹੈਗੀ ਹੈ ਜੀ ਪੰਜ ਹਜ਼ਾਰ ਦੀ, ਪੰਜ ਨਹੀਂ, ਇਹ ਚਾਰ ਹੀ ਹੈ। ਮਾਈਕਰੋਨਸ ਮੇਰੇ ਕੋਲੇ ਪਏ ਹੈ, ਚਲੇ ਜ਼ੀਰੋ ਜ਼ੀਰੋ ਨਹੀਂ ਹੈਗਾ ਤੇ ਕੋਈ ਇਸ਼ੂ ਨਹੀਂ ਹੈਗਾ। ਆ ਲਓ ਜੀ, ਆਪਾਂ ਪੁਆਇੰਟਾਂ ਤੇ ਲਿਆਂਦਾ ਜ਼ੀਰੋ ਤੇ, ਇਹਨੂੰ ਹਲਕਾ ਜਿਹਾ ਘੁਮਾਇਆ। ਲਓ ਜੀ, ਇਹ ਇਹਨੂੰ ਆਪਾਂ ਹੁਣ ਕੱਸ ਦਿੰਨੇ ਹਾਂ ਇੱਥੇ, ਤਾਂ ਕਿੰਨਾ ਹੋ ਗਿਆ ਜੀ? ਇਹ ਲਗਭਗ ਤਿੰਨ ਹਜ਼ਾਰ, ਥੋੜਾ ਜਿਹਾ ਲੂਜ਼ ਹੈ, ਠੀਕ ਹੈ ਜੀ। ਆਪਾਂ ਇਹ ਫਿਲਰ ਗੇਜ ਇਹਦੇ ਵਿੱਚ ਪਾ ਰਹੇ ਹਾਂ, ਇਹ ਇਹਦੇ ਵਿੱਚ। ਆ ਲਓ ਜੀ, ਪਾਉ ਜੀ, ਪੈ ਗਿਆ। ਆ ਲਓ, ਇਹ ਬਹੁਤ ਵਿੱਚ ਖਸ ਫਸਮਾ ਜਿਹਾ ਲੱਗ ਰਿਹਾ। ਨੇੜੇ ਜਿਹੇ ਹੋ ਜਾ ਭਾਊ, ਇਹਨੂੰ ਹੁਣ ਕਲੈਰਿਟੀ ਦੇ ਦੇ ਹਲਕੀ ਜਿਹੀ। ਆ ਲਓ ਜੀ, ਆ ਲਓ, ਆਪਾਂ ਇਹਨੂੰ ਇੱਧਰਲੇ ਚਲੇ ਜਾਈਏ, ਇੱਥੇ ਆ ਗਿਆ ਜੀ ਇਹ। ਆ ਲਓ, ਦਿਸ ਰਿਹਾ ਭਾਊ? ਆ ਲਓ ਜੀ। ਸੋ ਸੱਜਣੋ, ਇਹਦੀ ਕਲੀਅਰੈਂਸ ਬਿਲਕੁਲ ਬਹੁਤ ਥੋੜੀ ਹੈ। ਭਾਊ ਜੀ, ਅੱਗੇ ਚਲੇ ਜਾਓ। ਮੈਂ ਇੱਕ ਬੇਨਤੀਆਂ ਕਰਨੀਆਂ ਸੱਜਣਾਂ ਨੂੰ, ਕਿਉਂਕਿ ਇਹ ਵੀਰੋ ਕੋਈ ਗੱਲਾਂ ਦਾ ਕੜਾਹ ਨਹੀਂ ਹੈਗਾ। ਰਿੰਗ ਆ ਜਿਹੜਾ ਮੈਂ ਗੋਇਲ ਮੋਟਰ ਤੋਂ ਮੰਗਵਾਇਆ ਟੀਪੀ। ਹੁਣ ਦੁਨੀਆ ਦੇ ਵਿੱਚ ਕਮੈਂਟ ਕੀ ਪਾਉਂਦੀ ਹੈ ਮੈਨੂੰ ਨਹੀਂ ਪਤਾ, ਠੀਕ ਹੈ ਜੀ। ਮੇਨ ਬਿਗਨ ਦਸ ਤੇ ਕੀਤੇ ਆ, ਕਰਿੰਕ ਆਪਾਂ ਚੇਂਜ ਕੀਤੇ ਜਿਹਦੀ ਪਾਰਟ ਇੱਕ ਦੋ ਤਿੰਨ ਕਰਦੇ ਸੀਗੇ, ਹਨਾ। ਸੋ ਆਪਾਂ ਰਿੰਗਾਂ ਦੀ ਮੈਜ਼ਰਮੈਂਟ ਕਰ ਲਈ। ਹੁਣ ਰਿੰਗਾਂ ਨੂੰ ਕੱਢ ਕੇ ਆਪਾਂ ਰੱਖਾਂਗੇ ਜੀ ਉੱਪਰ ਤੇ ਇਹਦੀ ਕਰਨ ਲੱਗੇ ਆ ਫਿਟਿੰਗ। ਹੁਣ ਵੀਡੀਓ ਕੰਟੀਨਿਊਸ ਕਰਾਂਗੇ। ਆਪ ਜੀ ਨੂੰ ਹੰਬਲ ਰਿਕੁਐਸਟ ਹੈ, please please please, Preet Motors Moga, ਬੜੀਆਂ ਵੀਡੀਓ ਪੈਂਦੀਆਂ ਨੇ, ਮਜ਼ਾ ਆ ਜਾਏਗਾ ਮਜ਼ਾ। ਮੈਂ ਕੋਈ ਦਿਖਾਵਾ ਨਹੀਂ ਕਰਦਾ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ, ਪਿਆਰ ਤੁਹਾਡਾ ਹੈ। ਦੋ ਕਨੈਕਟਿੰਗ ਰਾਡਾਂ ਇਹਦੀਆਂ ਮੈਂ ਪੁਰਾਣੀਆਂ ਪਾਈਆਂ, ਚਾਰ ਪਿਸਟਨ ਮੈਂ ਪੁਰਾਣੇ ਪਾਏ, ਕਿਉਂਕਿ ਨਵਾਂ ਪਿਸਟਨ ਸੱਤ ਹਜ਼ਾਰ ਸਮਥਿੰਗ ਪੰਜ ਸੌ ਦਾ ਹੈ, ਮਲਟੀਪਲਾਈ ਚਾਰ। ਜਿੱਥੇ ਕੋਸਟਿੰਗ ਘਟਦੀ ਹੈ ਘਟਾਈ ਦੀ ਹੈ, ਪਰ ਮੈਂ ਸਾਰਿਆਂ ਬੰਦਿਆਂ ਦਾ ਇੰਜਨ ਨਹੀਂ ਕਰਨਾ। ਇੰਜਨ ਮੈਂ ਉਦੋਂ ਕਰਦਾ ਜਦੋਂ ਮੇਰੀ ਮਜਬੂਰੀ ਹੋ ਜਾਵੇ, ਮੈਂ ਉਹਦਾ ਕੰਮ ਕਰ ਰਿਹਾ ਤੇ ਮੇਰਾ ਉਹ ਗਾਹਕ ਹੋਵੇ। ਜਿੰਨੀ ਮੈਂ ਮਿਹਨਤ ਕਰ ਰਿਹਾ, ਕਸਟਮਰ ਅਕਸਰ ਪੈਸੇ ਨਹੀਂ ਖਰਚਦਾ। ਬੜੇ ਸਾਰੇ ਦੋਸਤ ਉਦੋਂ ਇਹ ਗੱਲਾਂ ਕਰਦੇ ਹੁੰਦੇ ਆ। ਦੋਸਤੋ, ਆਮ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਇੰਜਨ 'ਚ ਕੀ ਕੁਛ ਹੈ। ਮਕੈਨਿਕ ਲੋਕ, ਪਿੱਛੇ ਜਿਹੇ ਇੱਕ ਵੀਡੀਓ ਆਈ ਸੀ, ਬੜਾ ਸਕੈਮ ਕਰਕੇ ਵੀਡੀਓ ਚੱਲੀ, ਸਕੈਮ ਹੋ ਹੀ ਨਹੀਂ ਸਕਦਾ, ਜਿੰਨਾ ਮਰਜ਼ੀ ਆਦਮੀ ਝੂਠ ਮਾਰ ਲੇ। ਇਹਦੇ ਵਿੱਚੋਂ ਇਹ ਥਰਸਟ ਵਾਸ਼ਲਾਂ ਕਿਸੇ ਗੱਡੀ ਦੇ ਵਿੱਚ ਦੋ ਹੁੰਦੀਆਂ, ਕਿਸੇ 'ਚ ਚਾਰ ਹੁੰਦੀਆਂ, ਦੋ ਥੱਲੇ ਤੇ ਦੋ ਉੱਪਰ। ਪਾਓ ਜੀ ਇੱਧਰ ਆਓ। ਥਰਸਟ ਵਾਸ਼ਲਾਂ ਦਾ ਪਹਿਲਾਂ ਮੈਂ ਕੰਮ ਦੱਸੂੰਗਾ ਕੀ ਹੈ, ਤੇ ਜਿਹਦੇ ਵਿੱਚੋਂ ਨਿਕਲੀਆਂ ਸੀ ਇਹ ਆਪਾਂ ਉਹ ਵੀ ਦਿਖਾਉਣੇ ਆ। ਆ ਪਾਤੀਆਂ ਆ ਮੇਰੇ ਹੱਥ 'ਚ ਦੋ ਥਰਸਟ ਵਾਸ਼ਲਾਂ ਜੀ। ਜਦੋਂ ਥਰਸਟ ਵਾਸ਼ਲ ਪਾਉਣੇ ਆ, ਇਸ ਥਾਂ ਦੇ ਉੱਤੇ ਥਰਸਟ ਵਾਸ਼ਲ ਪਾਓ ਜੀ ਨਜ਼ਰ ਆ ਰਹੀ ਹੈ, ਪਈ ਹੈ। ਠੀਕ ਹੈ ਜੀ, ਆ ਦੇਖੋ ਜਰਾ ਉੱਪਰ ਬੈਠੋ। ਠੀਕ ਹੈ ਬਿਟਵਾ, ਇਹਦਾ ਕੰਮ ਹੈ ਜੀ, ਆ ਦੇਖੋ ਸਾਈਡ ਪਲੇ ਨੂੰ ਖਤਮ ਕਰਨਾ, ਬਿਲਕੁਲ ਹੈ ਨਹੀਂ ਪਲੇ। ਜਦੋਂ ਅਸੀਂ ਕਲੱਚ ਨੂੰ ਦਬਾਉਣੇ ਆ ਨਾ, ਇੱਥੇ ਫਲਾਈਵੀਲ ਲੱਗਾ ਹੁੰਦਾ, ਇਹ ਅੰਦਰ ਨੂੰ ਦਬਾ ਜਾਂਦਾ ਇਹਦਾ, ਤਾਂ ਜੋ ਕ੍ਰਿੰਕ ਦਾ ਸੈਂਟਰ ਪ੍ਰੋਪਰ ਰਵੇ। ਉਸ ਆਵਾਜ਼ ਆ ਰਹੀ ਹੈ, ਮਾਈਕ 'ਚ ਆਵਾਜ਼ ਆ ਰਹੀ ਹੈ, ਡੱਬੀ 'ਚ।
ਮੈਕ ਚ ਡੱਬੀ ਤੇ ਡੱਬੀ।
ਹਲੋ, ਚਲੋ ਕੱਪੜਾ ਦਿਓ ਬੇਟਾ, ਫੜ ਕੇ ਰੱਖੇ ਤੁਮ। ਹਾਂਜੀ ਬੇਟਾ ਜੀ,
ਆ
ਹਾਂਜੀ ਆਉਣ ਦੀਏ।
ਹਲਕਾ ਜਿਹਾ ਬਹੁਤ ਬਹੁਤ ਬਹੁਤ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਮਰੱਥ ਗੁਰੂ ਸਿਰ ਹੱਥ ਧਰਿਓ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨੀ ਮੇਰੇ ਮਾਲਕ ਜੀ। ਉਦੋਂ ਬਿਨਾਂ ਨਿਬੜਨਾ ਹੀ ਨਹੀਂ।
ਹੋਰ ਦਾ ਹੋਰ ਦਾ ਜਾਣ ਜਾਣ ਆਂਦੋ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਮਰੱਥ ਗੁਰੂ ਸਿਰ ਹੱਥ ਧਰਿਓ। ਇੰਜਣ ਤਾਂ ਆਪਾਂ ਫਿੱਟ ਕਰ ਲਿਆ। ਜਦੋਂ ਕੇਮਾ ਫਿੱਟ ਕਰਨ ਵਾਸਤੇ ਹਵਾ ਮਾਰੀ ਤੇ ਸਾਡਾ ਫਿਰ ਮਨ ਖੁਸ਼ ਨਾ ਹੋਇਆ। ਮਨ ਖੁਸ਼ ਕੀ ਹੋਣਾ ਬਾਈ ਜੀ, ਹਾਲਤ ਹੀ ਬਹੁਤ ਬੁਰੀ ਹੈ। ਆ ਦੇਖੋ ਜਿਹੜੀ ਵੈਪਰ ਵਾਲੀ ਪੱਤੀ ਹੈ, ਆਪਾਂ ਇੱਥੋਂ ਤੱਕ ਲਿਆਂਦੀ ਨਾ, ਸੋ ਆਪਾਂ ਹੁਣ ਇਹਦੇ ਵਿੱਚ ਦੀ ਬੋਲਟ ਵਾਲੀ ਥਾਂ ਵਿੱਚ ਦੀ ਇਹਨੂੰ ਲੰਘਾ ਰਹੇ ਹਾਂ। ਆਪਣਾ ਮਕਸਦ ਤਾਂ ਇਹੀ ਹੈ ਵੀ ਕੰਮ ਦੀ ਕੁਆਲਿਟੀ ਦਈਏ, ਟਾਈਮ ਨੂੰ ਨਹੀਂ ਅਸੀਂ ਵੇਖਦੇ। ਟਾਈਮ ਸਾਡੇ ਵਾਸਤੇ ਟਾਈਮ ਮੈਟਰ ਨਹੀਂ ਮੈਟਰ ਨਹੀਂ ਕਰਦਾ ਜਦੋਂ ਅਸੀਂ ਇੰਜਣ ਦੀ ਜੌਬ ਨੂੰ ਡਨ ਕਰਦੇ ਹਾਂ। ਕੁਛ ਨਿਕਲ ਰਿਹਾ ਬੇਟਾ, ਇਹ ਜਿਹੜੇ ਆ ਵੇਖੋ, ਆ ਲਓ, ਆਪਾਂ ਇਹਨੂੰ ਨਾ ਸਾਰੇ ਨੂੰ ਪਲੇਨ ਨੂੰ ਸਾਫ਼ ਕਰਤਾ, ਪੇਪਰ ਨੂੰ ਪਲੇਨ ਕਰਤਾ ਹਨਾ। ਹੁਣ ਦੇਖੋ ਜਰਾ ਪਾਓ ਜੀ, ਇੱਕ ਸਟਾਪ ਕਰ ਲਓ। ਆਪਾਂ ਪਾਈਏ ਇਹ 'ਚ ਥਿਨਰ, ਪੱਤੀ ਦਿਓ ਬੇਟਾ। ਪਾਓ ਜੀ, ਉੱਚਾ ਕਰਕੇ ਵੇਖਿਓ ਦਿਖਾਓ ਜਰਾ। ਗੋਰੇ ਲਈ ਹਵਾ ਲਈ ਬੇਟਾ,
ਆਓ।
ਜਾਓ, ਆਜੋ ਆਜੋ, ਇਹਨੂੰ ਕੱਢੋ ਬਾਹਰ ਇਹਨੂੰ। ਪਾਓ ਜੀ, ਸਾਰੇ ਕਰ ਲਓ, ਮੂੰਹ ਆ ਫੜੋ ਬੇਟਾ, ਇੱਥੋਂ ਵੀ ਬੰਦ ਕਰਿਓ ਜਰਾ।
ਕਿੱਥੇ ਆ?
ਹਾਂ, ਆ ਦੇਖੋ ਇਹਦੇ ਪੀਸਾਂ ਦੀ ਕੀ ਹਾਲਤ ਕਰਨੀ ਸੀ, ਇਹਦੇ ਬੁਸ਼ ਉਡਾ ਦੇਣੇ ਸੀ ਇਹਨੇ। ਸਾਡੀ ਮਿਹਨਤ ਨੂੰ ਕਿਵੇਂ ਵੇਖਦੇ ਹੋ ਤੁਸੀਂ? ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਟਾਪ ਕਰ ਲੈ ਬੇਟਾ। ਆ ਬੇਟਾ, ਆ ਤਾਰਾਂ ਮਾਰ ਮਾਰ ਕੇ ਵਿੱਚੋਂ ਆਪਾਂ ਆਹ ਕੁਛ ਕੱਢਿਆ ਇਹਦੇ। ਆ ਦੇਖੋ ਯਾਰ, ਇੰਨਾ ਤੇਲ ਮਾੜਾ, ਕਮਾਲ ਹੋ ਗਈ ਯਾਰ। ਠੀਕ ਹੈ ਬੇਟਾ, ਹੁਣ ਤੂੰ ਇਹਦੇ ਵਿੱਚ ਦੀ ਲੰਘਾ, ਮੈਂ ਇਹਦੇ ਵਿੱਚ ਦੀ ਆ ਤਾਰ ਪਾਉਣ ਲੱਗਾ। ਆ ਲਓ, ਤਾਰ ਆ ਜਿਹੜੀ, ਦੇਖੋ ਵੀ ਇਹ ਕਿੱਥੇ ਖੜ ਗਈ ਆ ਕੇ। ਠੀਕ ਹੈ ਜੀ, ਕਿੰਨੇ ਆ ਦੇਖੋ ਜਰਾ ਹੁਣ ਉਹਦੇ ਵਿੱਚ ਦਿਖਾਈ ਪੁੱਤੋ ਕਿੰਨੀ ਦੂਰ ਚਲੀ ਗਈ ਸੀ। ਦੇਖਿਓ ਭਾਊ ਜੀ, ਇਹ ਆ ਲਓ, ਮੇਰੀ ਉਂਗਲ ਦੀ ਸਾਰੀ ਚੀਜ਼ ਨਾਲ ਕਵਰ ਰੱਖ। ਅੱਲਾ, ਇਹ ਅੱਲਾ, ਇਹ ਪੂਰੀ ਚਲੀ ਗਈ। ਆ ਲਓ ਵੀਰ ਜੀ, ਆ ਲਓ, ਆ ਲਓ, ਆ ਲਓ।
ਇਉਂ ਕਰੀਏ ਆਪਾਂ ਉਧਰ ਦੀ ਹਵਾ ਮਾਰ ਗਏ ਇਹਨੂੰ ਇੱਕ ਵਾਰੀ। ਆ ਦੇਖੋ, ਜੇ ਅਸੀਂ ਐਂ ਇਹਨੂੰ ਫਿੱਟ ਕਰ ਦਿੰਦੇ ਤੇ ਕਿੰਨਾ ਨੁਕਸਾਨ ਹੋਣਾ ਸੀ ਅਗਲੇ ਦਾ।
ਇਹ ਮੁੰਡਾ ਕਰਕੇ ਸਮਾਨ ਕੱਢੋ ਜੀ, ਸਮਾਨ ਹੋਊਗਾ ਇਹ 'ਚ।
ਆ ਦੇਖੀ ਬੇਟਾ, ਦੂਰ ਹੋ ਜਾ ਬੇਟਾ। ਐਕਚੁਅਲੀ ਚ ਨਾ ਅੱਗੋਂ ਸਟਕ ਹੋ ਗਿਆ ਜਾ ਕੇ ਬੇਟਾ। ਇੱਥੇ ਪਾਣੀ ਮਾਰੋ, ਰੱਖ ਲਾ ਸਾਈਡ ਤੇ। ਮੁੜੋ ਟੇਪਰ ਕਰੋ ਬੇਟਾ ਮਾੜਾ ਜਿਹਾ। ਹਾਂ, ਦੋਨੇ ਪਾਸੇ ਤਿੱਖਾ ਆਪਾਂ ਪਾ ਰਹੇ ਇਹਦੇ ਵਿੱਚ। ਆ ਜਾ ਬੇਟਾ, ਮੇਰੇ ਕੋਲੇ ਆ ਜਾ ਗੋਰੇ ਕਰੀ। ਹਲੋ ਹਲੋ।
Preet Motors Moga, ਇਹ ਐਟਲ ਗਰਾਰੀ ਹੈ ਜੀ, fortuner ਦੇ ਵਿੱਚ ਚੱਲਦੀ ਹੈ। ਕੋਈ ਗੱਲਾਂ ਫੇਕ ਨਹੀਂ, ਜਿੰਨੀ ਕੋਈ ਚੀਜ਼ ਨੂੰ ਖੋਲ ਕੇ ਡੀਪ ਕਰਕੇ ਅਸੀਂ ਦੱਸਣਾ ਚਾਹੁੰਦੇ ਆ। ਬੜੇ ਦੋਸਤ ਪਿਆਰ ਕਰਦੇ ਐ ਤੇ ਕੁਝ ਗਲਤ ਕਮੈਂਟ ਵਾਲਿਆਂ ਨੂੰ ਤਾਂ ਛੱਡ ਦਿਓ ਯਾਰ, ਜਿਹੜੇ ਚੰਗਾ ਕਮੈਂਟ ਪਾਉਂਦੇ ਨੇ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਦੇਖੋ ਵੀ ਅਗਰ ਮੈਂ ਇਹਨੂੰ ਨਾ ਖੋਲਦਾ ਤੇ ਤੁਹਾਡੇ ਧਿਆਨ 'ਚ ਨਾ ਲਿਆਉਂਦਾ ਤੇ ਤੁਸੀਂ ਵੀ ਕਿਤੇ ਇੰਜਨ ਕਰਾਉਣਾ ਹੁੰਦਾ ਤੇ ਤੁਹਾਨੂੰ ਵੀ ਪਤਾ ਨਾ ਹੁੰਦਾ ਵੀ ਬਾਈ ਜੀ ਇਹ ਐ ਗਰਾਰੀ ਖੁੱਲ ਜਾਂਦੀ ਹੈ। ਹਾਂਜੀ ਬਾਈ ਜੀ, ਇਹ ਖੁੱਲ ਜਾਂਦੀ ਹੈ, ਅਲੱਗ-ਅਲੱਗ ਪਾਰਟ ਹੋ ਜਾਂਦੇ ਆ। ਇਹਨਾਂ ਦੇ ਵਿੱਚ ਵੀ ਥਰਸਟ ਵਾਸ਼ਲਾਂ ਟਾਈਪ ਹੈਗਾ। ਜਦੋਂ ਇਹ ਕਚਰਾ ਹੋਊਗਾ ਤਾਂ ਸੀਜ਼ ਮਾਰਨ ਦਾ ਡਰ ਹੁੰਦਾ ਹੈ। ਸੋ ਸੱਜਣੋ, ਕੋਈ ਗੱਲਾਂ ਦਾ ਕੜਾਹ ਨਹੀਂ ਹੈਗਾ। ਜਿਹੜੇ ਲੋਕ ਪਿਆਰ ਕਰਦੇ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਹ fortuner ਦੇ ਟਾਈਮਿੰਗ ਨੂੰ ਫਿਕਸ ਕਰਦੀ ਹੈ, ਬੈਲੈਂਸ ਸ਼ਾਫਟਾਂ ਦੋਨਾਂ ਨੂੰ ਫਿਕਸ ਕਰਦੀ ਹੈ, ਕ੍ਰਿੰਕ ਨੂੰ ਫਿਕਸ ਫਿਕਸ ਕਰਦੀ ਹੈ, ਡੀਜ਼ਲ ਪੰਪ ਨੂੰ ਫਿਕਸ ਕਰਦੀ ਹੈ, ਆਇਲ ਪੰਪ ਨੂੰ ਫਿਕਸ ਕਰਦੀ ਹੈ। ਸੋ ਇਹਦੀ ਕਲੀਨਿੰਗ ਹੋਣੀ ਬਹੁਤ ਜ਼ਰੂਰੀ ਹੈ। ਡੀਪ ਕਲੀਨਿੰਗ ਹਰੇਕ ਮਕੈਨਿਕ ਨੂੰ ਕਰਨੀ ਚਾਹੀਦੀ ਹੈ। ਮੰਗ ਕੇ ਪੈਸੇ ਲਵੇ, ਮਿਹਨਤ ਠੋਕ ਕੇ ਲਵੇ, ਸਮਾਨ ਰੱਜ ਕੇ ਪਾਵੇ ਵਧੀਆ ਤੇ ਤੇਲ ਵੀ ਚੰਗਾ ਲਾਵੇ। ਇਸ ਗੱਡੀ ਦੇ ਉੱਤੇ ਘੱਟੋ ਘੱਟ ਨਹੀਂ ਤੇ ਵੀਹ ਲੀਟਰ ਡੀਜ਼ਲ, ਇੱਕ ਲੀਟਰ ਕਾਸਟਕ ਤੇ ਬਾਈ ਜੀ ਤਿੰਨ ਚਾਰ ਲੀਟਰ ਥਿਨਰ ਅਸੀਂ ਮਾਰ ਚੁੱਕੇ ਹਾਂ। ਪਾਰਟ ਇੱਕ, ਦੋ ਤੇ ਤਿੰਨ ਦੀ ਵੀਡੀਓ 'ਚ ਦੇਖ ਲਿਆ।
ਜੇ ਅਸੀਂ ਇਸ ਨੂੰ ਪ੍ਰੋਪਰ ਨਾ ਖੋਲਦੇ ਜਿੰਨਾ ਅਸੀਂ ਖੋਲ ਰਹੇ ਹਾਂ, ਜਿਹੜੇ ਦੋਸਤ ਕਹਿੰਦੇ ਹੁੰਦੇ ਨੇ ਵੀ ਬਾਈ ਜੀ ਤੇਰੇ ਪੱਲੇ ਗੱਲਾਂ, ਮਿੱਤਰਾ ਗੱਲਾਂ ਨਹੀਂ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ, ਤੁਹਾਡੀ ਸੋਚ ਨੂੰ ਆਈਂ ਭਾਗ ਲੱਗੇ ਰਹਿਣ, ਗੁਰੂ ਮਹਾਰਾਜ ਸਾਡੇ ਤੋਂ ਸਾਫ਼ ਸੁਥਰਾ ਕੰਮ ਕਰਾਉਂਦੇ ਰਹਿਣ। ਦੋਸਤੋ, ਵੇਖੋ ਵੀ fortuner ਦਾ ਟਾਈਮਿੰਗ ਆਪਾਂ ਕਿਵੇਂ ਬੰਨ੍ਹਦੇ ਹਾਂ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ।
ਦੋਸਤੋ, fortuner ਦਾ ਇੰਜਨ ਆਲ ਵੀਲ ਡਰਾਈਵ। ਬੇਟਾ, ਮੈਨੂੰ ਫੋਨ ਫੜਾ ਦਿਓ। ਆਪਾਂ ਟਾਈਮਿੰਗ ਦੇ ਨਿਸ਼ਾਨ ਤੁਹਾਨੂੰ ਦੱਸਦੇ ਹਾਂ। ਸਾਰੀ ਦੀ ਸਾਰੀ ਟੋਇਟਾ ਦੀ ਆਪਾਂ ਕਿੱਟ, ਬੇਟਾ ਦਿਖਾਇਓ ਜਰਾ। ਆਪਾਂ ਜੀ ਪਹਿਲਾਂ ਇੱਕ ਚੀਜ਼ ਦਿਖਾ ਦਈਏ ਤੁਹਾਨੂੰ, ਜਿਹੜੀ ਇਹਦੀਆਂ ਗਰਾਰੀਆਂ ਗਿਆਰਾਂ ਦੇ ਵਿੱਚ ਇੱਕ, ਠੀਕ ਹੈ ਜੀ। ਇਧਰਲੇ ਪਾਸੇ ਪੰਜ ਨਾਲ ਪੰਜ, ਪਚਵੰਜਾ ਚ ਪੰਜ, ਮੇਲ ਫੀਮੇਲ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਦੋ ਦੇ ਨਾਲ ਦੋ ਦੀ ਅਟੈਚਮੈਂਟ। ਉਸ ਤੋਂ ਬਾਅਦ ਆ ਗਈ ਜੀ ਤਿੰਨ ਨਾਲ ਤਿੰਨ ਦੀ ਅਟੈਚਮੈਂਟ। ਇਹ ਟੇਪਰ ਹੋਣ ਕਰਕੇ ਨਾ ਇਹ ਥੋੜ੍ਹਾ ਜਿਹਾ ਤਾਂ ਮਹਿਸੂਸ ਹੋ ਰਿਹਾ। ਉਸ ਤੋਂ ਬਾਅਦ ਆ ਗਈ ਜੀ ਚਾਰ ਦੇ ਨਾਲ ਚਾਰ ਦੀ ਅਟੈਚਮੈਂਟ। ਸੋ ਆਪਾਂ ਝੋਟੇ ਦਾ ਕੀਤਾ ਇੰਜਨ, ਕਚਰੇ ਬਹੁਤ ਜ਼ਿਆਦਾ ਸੀ। ਮੈਂ ਬਾਰ-ਬਾਰ ਵੀਡੀਓ ਦੇ ਵਿੱਚ ਇਹੀ ਚੀਜ਼ ਦਾ ਜ਼ੋਰ ਦਿੰਦਾ ਹੈ, ਜਿੰਨਾ ਚਿਰ ਕਿਸੇ ਵੀ ਇੰਜਨ ਨੂੰ ਪ੍ਰੋਪਰ ਤੇਲ ਚੰਗਾ ਨਹੀਂ ਪਾਉਂਗੇ ਤਾਂ ਨੁਕਸਾਨ ਹੁੰਦਾ ਹੈ। ਇਹ ਚਾਹੇ ਅੱਠ ਲੱਖ ਚਲਾ ਲਓ, ਸੱਤ ਲੱਖ ਚਲਾ ਲਓ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਪਿਸਟਨ ਪਾਏ ਜੀ ਆਪਾਂ ਪੁਰਾਣੇ, ਸਲੀਬਾਂ ਲਵਾਈਆਂ, ਕਰਿੰਕ ਆਪਾਂ ਚੇਂਜ ਕੀਤੀ ਹੈ, ਸੀਲਾਂ ਸਾਰੀਆਂ ਪਾ ਰਹੇ ਹਾਂ। ਗੋਇਲ ਮੋਟਰ ਜਲੰਧਰ ਗੋਇਲ ਸਾਹਿਬ ਤੋਂ ਆਪਾਂ ਕੰਪਲੀਟ ਕਿੱਟ ਹੈ ਜਿਹੜੀ ਉਹ ਓਰੀਜਨਲ ਪਾਈ ਹੈਗੀ ਹੈ ਜੀ, ਕਿਉਂਕਿ ਰਬੜ ਰਿੰਗ ਇੱਕ ਇੱਕ ਜਿਹੜਾ ਪਾਉਣਾ ਬਹੁਤ ਜ਼ਰੂਰੀ ਸੀ। Preet Motors Moga. ਅਗਰ ਵੀਡੀਓ ਚੰਗੀ ਲੱਗੀ ਹੈ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ। YouTube channel subscribe ਕਰ ਲਿਓ। ਜਿਹੜੇ ਮੇਰੇ ਮਕੈਨਿਕ ਵੀਰ ਹੈ, ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਉਹਨਾਂ ਨੂੰ, ਅਗਰ ਕੋਈ ਚੀਜ਼ ਦੀ ਗੱਲਬਾਤ ਕਰਨੀ ਹੁੰਦੀ ਨਾ ਟਾਕ, ਤਾਂ ਉਹ ਮੇਰੇ ਕੋਲ WhatsApp ਤੇ ਵਾਇਸ ਮੈਸੇਜ ਛੱਡ ਦੇਣ। ਜੇ ਮੇਰੇ ਤੋਂ ਕੋਈ ਗੱਲ ਤੁਹਾਡੇ ਨਾਲ ਨਹੀਂ ਕੀਤੀ ਗਈ ਤਾਂ ਮੈਂ ਬੈਕ ਕਾਲ ਵੀ ਕਰੂੰਗਾ। ਧੰਨਵਾਦ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਆਪਾਂ ਇਹਦਾ ਕੀਤਾ ਇੰਜਨ ਸਾਹਨ ਦਾ ਤੇ ਵੀਰ ਜੀ ਨੂੰ ਪੁੱਛਦੇ ਆ ਵੀ ਪਰਫਾਰਮੈਂਸ ਕਿਵੇਂ ਲੱਗੀ। ਹਾਂਜੀ ਭਾਜੀ, ਝੋਟੇ ਦੀ ਲਈ ਹੈ ਤੁਸੀਂ ਟਰਾਈ, ਝੋਟੇ 'ਚ ਪਿਕਅਪ ਪਹਿਲਾਂ ਨਾਲੋਂ ਕਿੰਨਾ ਅੰਤਰ ਆਇਆ ਤੇ ਸਾਊਂਡ ਬਾਰੇ?
ਹਾਂਜੀ। ਨਹੀਂ, ਬਹੁਤ ਵਧੀਆ, ਸਾਊਂਡ ਵੀ ਸਾਇਲੈਂਟ ਹੋ ਗਈ ਹੈ ਗੱਡੀ ਅੱਗੇ ਨਾਲੋਂ ਤੇ ਵੈਸੇ ਵੀ ਸਮੂਥ ਚੱਲਣ ਲੱਗ ਪਈ ਆ। ਪਹਿਲਾਂ ਨਾਲੋਂ ਇੰਜਣ ਦਾ ਬਹੁਤ ਫਰਕ ਪੈ ਗਿਆ। ਜਿਵੇਂ ਅੱਗੇ ਗੱਡੀ ਜਿਵੇਂ ਜਾਮ ਜਾਮ ਚੱਲਦੀ ਸੀਗੀ, ਹੁਣ ਬਹੁਤ ਜਿਵੇਂ ਸਮੂਥ ਕਹਿ ਲਓ।
ਅੱਛਾ ਭਾਜੀ, ਤੇਲ ਕਰਕੇ ਮਾੜਾ ਹੋਇਆ ਮਹਿਸੂਸ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਕਰਦੇ ਹਾਂ।
ਜਦੋਂ ਤੁਸੀਂ ਕਿਸੇ ਤੋਂ ਲਈ ਸੀ ਉਦੋਂ ਵੀ ਤੇਲ ਇਹਦੇ ਵਿੱਚ ਮਾੜਾ ਹੀ ਸੀ, ਪਰ ਹੁਣ ਥੋੜਾ ਜਿਹਾ ਸਪੀਡ ਲਿਮਟ ਦਸ ਹਜ਼ਾਰ ਤੱਕ ਇੱਕ ਵਾਰੀ ਕੰਟਰੋਲ ਨਾਲ ਚਲਾ ਲਿਓ, ਠੀਕ ਹੈ ਜੀ।
ਹਾਂਜੀ, ਬਹੁਤ ਮਾੜਾ ਸੀਗਾ ਜੀ। ਹਾਂਜੀ। ਹੂੰ। ਠੀਕ ਹੈ ਜੀ, ਠੀਕ।
ਤੇ ਪਹਿਲਾਂ ਪੰਜ ਸੌ ਤੋਂ ਛੇ ਸੌ ਕਿਲੋਮੀਟਰ, ਮੁੜ ਕੇ ਆਪਾਂ ਅੱਠ ਤੇ ਤੇਲ ਬਦਲ ਕੇ ਦਸ ਦੀ ਰੂਟੀਨ ਬਣਾ ਲਾਂਗੇ। ਸੋ thank you ਭਾਜੀ, ਵੈਰੀ ਮੱਚ।
ਠੀਕ ਹੈ ਜੀ, ਓਕੇ ਓਕੇ, ਠੀਕ।